ਸੰਨੀਆਂ ਜੀ, ਸੰਨੀਆਂ ਨਾਲ ਰੋਡ ਬਣ ਰਿਹਾ ਜੀ।
ਸੰਨੀਆਂ ਇੱਥੇ ਲਿਆਓ, ਮੇਰੇ ਕੋਲ ਲਿਆਓ, ਇੱਧਰ ਆਓ, ਆਓ ਆਓ ਮੇਰੇ ਕੋਲ ਆਓ ਤੁਸੀਂ।
ਚਲੋ ਚਲੋ ਚਲੋ, ਤੁਸੀਂ ਅੱਗੇ ਹੋਵੋ, ਅੱਗੇ।
ਉਹ ਨਹੀਂ ਨਹੀਂ, ਇੱਥੇ ਆਓ ਨਾ, ਇੱਥੇ ਆਓ, ਕੋਈ ਆਓ, ਅੱਲਾ
ਇੱਕ ਪੈਰ ਹੋਰ ਪੁੱਟੋ ਅੱਗੇ।
ਠੀਕ ਹੈ, ਠੀਕ ਹੈ।
ਆਓ ਆਓ, ਆ ਜਾਓ ਆ ਜਾਓ। ਛੰਨੀਆਂ ਹੈ ਨਾ?
ਹਾਂਜੀ ਹਾਂਜੀ।
ਹਾਂ, ਉਮਰ ਮੇਰੀ ਜੀ ਪਾਕਿਸਤਾਨ ਦਾ ਮੈਨੂੰ ਸਾਰਾ ਪਤਾ, ਤੁਰਦਾ ਆਇਆ ਅੱਗੇ, ਤੁਸੀਂ ਹਿਸਾਬ ਲਾ ਲਓ।
ਕਿੰਨੀ ਉਮਰ ਹੈ ਤੁਹਾਡੀ? ਵਾਹ, ਕਿਹੜਾ ਪਿੰਡ ਸੀ ਪਾਕਿਸਤਾਨ 'ਚ?
ਖਰਾਲ ਬੂਰੜਾ।
ਸ਼ਕਰਗੜ੍ਹ ਦੇ ਕੋਲ
ਹਾਂ, ਸੁੱਕੋ ਚੱਕ ਲੱਗੇ ਸੀ।
ਸੁੱਖ ਜਗ ਲੱਗੇ। ਇਹ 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 ਮਤਲਬ ਪੀੜ੍ਹੀਆਂ ਸਹਿਜੇ ਸਹਿਜੇ ਮਤਲਬ ਮੋਢਿਆਂ ਤੇ ਪਰਨੇ, ਸਿਰ ਤੇ ਪਰਨੇ ਵਾਲੀਆਂ ਹੁਣ ਅਲੋਪ ਹੋ ਰਹੀਆਂ ਨਾ। ਤੇ ਅੱਜ ਇਹ ਸੜਕ ਦਾ ਉਦਘਾਟਨ ਤੁਸੀਂ ਕਰਨਾ।
ਕਰੋ ਜੀ।
ਇਹ ਇਹ ਫੜੋ ਇੱਥੋਂ, ਇਹ ਖਿੱਚੋ ਦੋਵਾਂ ਹੱਥਾਂ ਨਾਲ ਥੱਲੇ ਨੂੰ।
ਹਾਂ
ਨਹੀਂ ਆ ਜਿਹੜਾ ਲੈ ਖਿੱਚੋ। ਵਾਹ ਸਹੀ, ਕਿਆ ਹੀ ਬਾਤ, ਕਿਆ ਹੀ ਬਾਤ। ਕੋਈ ਨਹੀਂ, ਕੋਈ ਨਹੀਂ। ਆ ਮੂੰਹ ਵੀ ਮਿੱਠਾ ਕਰਾਉਣਾ। ਲਿਆਓ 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 ਲਿਆਓ, ਰੁਕੋ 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 ਰੁਕੋ। ਇਹ ਬਜ਼ੁਰਗ ਕਿੱਥੋਂ ਮਿਲਦੇ ਆ ਜੀ? ਲਓ ਇਹ ਫੋਟੋ ਕਰਾਓ ਇੱਧਰ, ਉੱਚਾ ਮੂੰਹ ਕਰੋ ਜਰਾ। ਵਾਹ, ਕਿਆ ਹੀ ਬਾਤ। ਤੁਹਾਡੀ ਹੋਰ ਲੰਬੀ ਉਮਰ ਹੋਵੇ ਜੀ।
ਹਾਂ।
ਹਾਂਜੀ, ਲਓ, thank you, thank you. ਕਰਨੀ ਹੈ ਇੱਥੇ ਭਾਈ? ਹੈਂ, ਆ ਜਾਓ।
ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦਿਓ।
ਨਹੀਂ ਆਓ ਆਓ ਮੇਰੇ ਨਾਲ ਆਓ।
ਗਾਂਹ ਹੋ ਜਾਓ ਥੋੜਾ ਜਿਹਾ ਤਾਇਆ ਜੀ, ਥੋੜਾ ਅੱਗੇ ਹੋਰ ਹੋ ਜਾਓ।
ਦਸ ਤੋਂ ਸਾਹਿਬ ਛੇ ਕਿਲੋਮੀਟਰ ਇੱਕ ਸੌ ਦਸ, ਛੇ ਕਿਲੋਮੀਟਰ ਇੱਕ ਸੌ ਸਤਾਰਾਂ, ਇੱਕ ਕਰੋੜ ਸਤਾਰਾਂ ਲੱਖ।
ਛੇ ਇਕੱਤੀ ਹੈ।
ਹਾਂ, ਛੇ।
ਹੂੰ, ਤਿੰਨ ਸੱਠ।
ਤਿੰਨ ਸੱਠ ਟੋਟਲ ਹੈ ਇਹਦਾ, ਇੱਕ ਇੱਕ ਸਤਾਰਾਂ।
ਜੀ ਸਰ, ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜੀ ਹਲਕਾ ਵਿਧਾਨ ਸਭਾ ਭੋਆ ਦੀਆਂ ਮੁੱਖ ਸੜਕਾਂ ਦੀ ਜਿਹੜੇ ਨਿਰਮਾਣ ਨਵ ਨਿਰਮਾਣ ਦੇ ਲਈ, ਨਵੀਨੀਕਰਨ ਦੇ ਲਈ ਜੋ ਸ਼੍ਰੰਖਲਾ ਚੱਲ ਰਹੀ ਹੈ ਜੀ, ਉਹਦੇ ਅਧੀਨ ਅੱਜ ਆਪ ਜੀ ਵੱਲੋਂ ਫਿਰ ਵੱਖ-ਵੱਖ ਸੜਕਾਂ ਦਾ ਉਦਘਾਟਨ ਕੀਤਾ ਗਿਆ। ਕੀ ਕਹਿਣਾ ਜੀ ਆਪ ਜੀ ਦਾ?
ਬਿਲਕੁਲ, ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਸਵਾਲਾਂ ਨੂੰ ਲੈ ਕੇ bhagwant mann ਜੀ ਸਰਕਾਰ ਲੋਕ ਪੱਖੀ ਫੈਸਲੇ ਲੈ ਰਹੀ ਹੈ। ਸੋ ਇਸ ਕੜੀ ਵਜੋਂ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਬਹੁਤ ਸਾਰੇ ਪਿੰਡਾਂ ਦੇ ਅੰਦਰ ਚੁਹੱਤਰ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਆਰੰਭ ਹੋਇਆ, ਜਿਹਦੇ ਲਈ ਸਾਨੂੰ ਸੌ ਕਰੋੜ ਤੋਂ ਉੱਪਰ ਦੀ ਲਾਗਤ ਜਿਹੜੀ ਆ ਉਹ ਪੈਸੇ ਸਾਨੂੰ ਮਿਲੇ ਆ। ਸੋ ਅੱਜ ਮੈਂ ਚਾਰ ਵੱਡੀਆਂ ਸੜਕਾਂ ਆਪਣੇ ਹਲਕੇ ਦੀਆਂ ਜਿਨ੍ਹਾਂ ਦਾ ਮਤਲਬ ਕੰਮ ਸ਼ੁਰੂ ਕਰਾਇਆ, ਜਿਨ੍ਹਾਂ ਦੇ ਵਿੱਚੋਂ ਮਾਨ ਨੰਗਲ ਤੋਂ ਲੈ ਕੇ ਸੰਨੀਆਂ ਖੁਸ਼ੀ ਨਗਰ ਤੱਕ, ਤੇ ਦੂਜੀ ਸੜਕ ਜਿਹੜੀ ਆ ਉਹ ਝੇਲੇ ਆਮ ਦਾ ਸ਼ਕਰਗੜ੍ਹ ਤੋਂ ਲੈ ਕੇ ਜਿਹੜਾ ਸੋੜੀਆਂ ਤੱਕ, ਤੇ ਤੀਜੀ ਜਿਹੜੀ ਆ ਉਹ ਪਲਾਹ ਤੋਂ ਲੈ ਕੇ ਕੋਟ ਭੱਟੀਆਂ ਤੱਕ, ਤੇ ਚੌਥੀ ਜਿਹੜੀ ਆ ਉਹ ਢੀਂਡੇ ਤੋਂ ਲੈ ਕੇ ਵੱਡੇ ਢੀਂਡੇ ਤੱਕ। ਸੋ ਅੱਜ ਉੱਨੀ ਕਿਲੋਮੀਟਰ ਸੜਕ ਉੱਨੀ ਕਿਲੋਮੀਟਰ ਸੜਕਾਂ ਦਾ ਕੰਮ ਸ਼ੁਰੂ ਕਰਾਇਆ, ਤਿੰਨ ਕਰੋੜ ਸੱਠ ਲੱਖ ਰੁਪਏ ਦੀ ਲਾਗਤ ਇਹਨਾਂ ਤੇ ਆਏਗੀ। ਸੋ ਇਹ ਸੜਕਾਂ ਨੇ ਜਿਹੜੀਆਂ ਕਈ ਕਈ ਸਾਲਾਂ ਤੋਂ ਸਰਕਾਰਾਂ ਆਈਆਂ ਗਈਆਂ, ਪਰ ਕਿਸੇ ਨੇ ਵੀ ਸੜਕਾਂ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਸੋ ਮੈਨੂੰ ਖੁਸ਼ੀ ਹੈ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਵੱਲੋਂ ਸਾਨੂੰ ਕਰੋੜਾਂ ਰੁਪਏ ਦਿੱਤੇ ਆ ਸੜਕਾਂ ਦੇ ਨਿਰਮਾਣ ਦੇ ਲਈ। ਸੋ ਅੱਜ ਇਹ ਸੜਕਾਂ ਜਿਹੜੀਆਂ ਇਹਨਾਂ ਦੇ ਕਾਜ ਆਰੰਭ ਕੀਤੇ ਆ ਤੇ ਬਹੁਤ ਜਲਦੀ ਇਹਨਾਂ ਦਾ ਨਿਰਮਾਣ ਕਰਾ ਕੇ ਜਿਹੜਾ ਆਪਣੇ ਹਲਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਤੇ ਆਉਣ ਵਾਲੇ ਚਾਰ ਪੰਜ ਮਹੀਨਿਆਂ 'ਚ ਤੁਹਾਨੂੰ ਹਲਕਾ ਭੋਆ ਦੇ ਅੰਦਰ ਸੜਕਾਂ ਦਾ ਜਾਲ ਵਿਛਿਆ ਨਜ਼ਰ ਆਏਗਾ। ਕੋਈ ਅਠਾਰਾਂ ਫੁੱਟ ਬਣ ਰਹੀਆਂ ਨੇ, ਕੋਈ ਸੋਲਾਂ ਫੁੱਟ ਬਣ ਰਹੀਆਂ ਨੇ। ਸੋ ਪਹਿਲੀ ਵਾਰ ਹੋ ਰਿਹਾ ਕਿ ਇਸ ਹਲਕੇ ਦੇ ਅੰਦਰ ਏਡੀਆਂ ਵੱਡੀਆਂ ਸੜਕਾਂ ਦੇ ਵੱਡੇ ਲੈਵਲ ਤੇ ਬਣ ਰਹੀਆਂ ਨੇ। ਸੋ ਸੋਹਣੇ ਮਿਆਰ ਦੇ ਨਾਲ ਤੇ ਨਾਲ ਇੱਕ ਹੋਰ ਜਿਹੜੀ ਵਾਧੇ ਵਾਲੀ ਗੱਲ ਪਹਿਲੀ ਵਾਰ ਹੋਈ ਆ ਕਿ ਪੰਜ ਸਾਲਾਂ ਦੀ ਰਿਪੇਅਰ ਦਾ ਟੈਂਡਰ ਵੀ ਨਾਲ ਹੀ ਹੋ ਰਿਹਾ। ਜੇ ਕਿਤੇ ਬਾਈ ਚਾਂਸ ਕੋਈ ਸੜਕ ਖਰਾਬ ਹੋ ਜਾਂਦੀ ਹੈ ਤੇ ਠੇਕੇਦਾਰ ਨੂੰ ਫਿਰ ਆਨਾਕਾਨੀ ਨਹੀਂ ਕਰਨੀ ਪਏਗੀ, ਕਿਉਂਕਿ ਨਾਲ ਹੀ ਪੈਸੇ ਸਰਕਾਰ ਨੇ ਰਿਪੇਅਰ ਦੇ ਵੀ ਪਾ ਦਿੱਤੇ ਆ। ਸੋ ਇਹ ਪਹਿਲੀ ਵਾਰ ਪੰਜਾਬ ਦੇ ਅੰਦਰ ਹੋ ਰਿਹਾ, ਪੰਜ ਸਾਲਾਂ ਦੀ ਰਿਪੇਅਰ ਦਾ ਟੈਂਡਰ ਵੀ ਨਾਲ ਆ। ਸੋ ਸਾਰੇ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹਾਂ, ਬਣਾ ਦਾਂਗੇ ਮੰਦਰ ਵਾਲੀ ਦਾ ਆਪਾਂ ਇੱਦਾਂ ਹੀ ਕਰ ਇਕੱਤੀ।
ਨਹੀਂ, ਇਹ ਛੇ ਪੁਆਇੰਟ ਕਿੰਨੀ ਆ? ਛੇ ਪੁਆਇੰਟ ਇਕੱਤੀ।
ਹਾਂਜੀ, ਪੂਰਾ ਟੈਂਡਰ ਕਰਾਇਆ।
ਓਕੇ, ਇਹਦੇ ਵਿੱਚ ਨਾ ਇੱਕ ਟੋਟਾ ਜਿਹੜਾ ਸੰਨੀਆਂ ਪਿੰਡ ਦੇ ਅੰਦਰ ਹੈ,
ਠੀਕ
ਸਿਰਫ ਤਿੰਨ ਕਿੱਲੇ ਬਾੜ ਆਓ,
ਇਹ ਸਾਰੀ ਆਪਣੀ ਆਬਾਦੀ ਹੈ, ਹੈਨਾ,
ਬਣਾ ਦਾਂਗੇ, ਤੁਸੀਂ ਮੈਨੂੰ ਨੋਟ ਕਰਾ ਦਿਓ, ਕਰਾ ਦਾਂਗੇ।
ਨੋਟ ਕਰ ਲਓ।
ਸਾਰੇ ਆਪਣੇ ਘਰ ਨੇ। ਤੇ ਇਹ ਤੁਸੀਂ ਚੱਕਰ ਮਾਰ ਲਿਓ ਅੱਜ ਤੋਂ ਬਾਅਦ ਤੇ ਇਹਨਾਂ ਦਾ ਕਰਾ ਲਿਓ।
ਠੀਕ, ਕਰਾ ਦਾਂਗੇ, ਕਰਾ
ਹੈਂ, ਠੀਕ ਹੈ ਨਾ? ਹਾਂ, ਕਰਾਂਗੇ ਕਰਾਂਗੇ, ਵਧੀਆ ਕਰਾਂਗੇ।
ਆਹੋ,
ਤੁਹਾਡੀਆਂ ਉਮਰਾਂ ਲੱਗੇ ਹੋਏ ਆ ਵੀ ਕਰਾਂਗੇ ਕਰਾਂਗੇ ਤੁਹਾਡੇ ਕਰੀਏ ਜੀ।
ਬਾਕੀ ਇਹ ਆ ਪੁਲ ਦਾ ਵੀ ਥੋੜਾ ਜਿਹਾ ਉਹ ਕੋਈ। ਹਾਂਜੀ ਹਾਂਜੀ।
ਆ ਗਏ ਸਾਰੇ? ਚਲੋ ਚਲੋ ਜੀ, ਵਧਾਈਆਂ ਤੁਹਾਨੂੰ ਜੀ, ਬਹੁਤ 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 thank you thank you thank you thank you. ਬਸ ਅੱਜ ਉੱਨੀ ਕਿਲੋਮੀਟਰ ਸੜਕਾਂ ਦਾ ਉੱਨੀ ਕਿਲੋਮੀਟਰ ਜਿਹੜਾ ਕੰਮ ਸ਼ੁਰੂ ਕਰਾਉਣਾ ਤੇ ਤਿੰਨ ਕਰੋੜ ਸੱਠ ਲੱਖ ਰੁਪਏ ਦੀ ਲਾਗਤ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਬੜੀ ਖੁਸ਼ੀ ਹੋਈ।
ਇੱਕ ਤੁਹਾਡੇ ਮਾਨ ਨੰਗਲ ਤੋਂ ਸੰਨੀਆਂ ਤੇ ਖੁਸ਼ੀ ਨਗਰ
ਹਾਂਜੀ। ਅੱਛਾ ਜੀ,
ਤੇ ਰੋਡ ਤੱਕ ਜਿਹੜਾ ਤਾਰਾਗੜ੍ਹ ਸੋੜਾ ਰੋਡ ਹੈ, ਇੱਕ ਤੁਹਾਡੀ ਇੱਥੋਂ ਲੈ ਕੇ ਤੇ ਸੋ ਜਿਹੜਾ ਚੇਲਾ ਸ਼ਕਰਗੜ੍ਹ ਹੈ ਨਾ, ਇੱਕ ਫਿਰ ਉਧਰ ਹੈ ਪਲਾਹ ਵਾਲਾ ਵੱਡਾ ਰੋਡ ਹੈਗਾ, ਪਲਾਹ ਤੋਂ ਕੋਟ ਭੱਟੀਆਂ ਤੇ ਮਤਲਬ ਚਾਰ ਸੜਕਾਂ 'ਚ ਵੱਡੀਆਂ।
ਝੇਲੇ ਵਾਲਾ ਹੋ ਗਿਆ। ਅੱਛਾ ਜੀ, ਕੋਲ ਹੈਗਾ। ਹਾਂਜੀ ਹਾਂਜੀ ਹਾਂਜੀ। ਇਹ ਹੁਣੇ।
ਉਧਰ ਦੇਖੋ, ਵਾਹ, ਚਲੋ ਚਲੋ ਮੁਬਾਰਕਾਂ ਜੀ ਸਭ ਨੂੰ ਬਹੁਤ ਬਹੁਤ। ਹੁਣ ਮੂੰਹ ਵੀ ਮਿੱਠਾ ਕਰਾਈਏ ਤੁਹਾਡਾ। ਲਓ ਜੀ ਫੜੋ।
ਚੱਲ ਵੀ ਅੱਗੇ।
ਚਲੋ ਜੀ, ਮੈਂ ਵੀ ਲੈ ਲੈਣਾ। ਹੁਣ ਮੈਂ ਤੁਹਾਨੂੰ ਇੱਕ ਮਜ਼ਾਕ ਵਾਲੀ ਗੱਲ ਸੁਣਾਵਾਂ। ਮੈਂ ਹੀ ਕੱਲ ਗਰੋਟੇ ਗਰੋਟੇ ਪਿੰਡ 'ਚ, ਤੇ ਮੈਂ ਉੱਥੇ ਕਹਿ ਬੈਠਾ, ਪਾਲ ਸਿੰਘ ਜੀ, ਮੈਂ ਕਿਹਾ ਵੀ ਜਿਹੜਾ ਸਭ ਤੋਂ ਬਜ਼ੁਰਗ ਬੰਦਾ ਉਹ ਲਿਆਓ, ਉਦਘਾਟਨ ਕਰਾਈਏ। ਕਹਿੰਦੇ ਜੀ ਆਹੋ ਹੈਗਾ, ਇਹ ਲਾਗੇ ਤੁਹਾਡੇ ਖੜਾ। ਮੈਂ ਕਿਹਾ ਆਓ ਲਿਆ। ਤੇ ਉਹ ਕਹਿੰਦੇ ਜੀ ਫਿਰ
ਆਓ ਭਾਜੀ ਆਓ।
ਆ ਜਾਓ ਮੇਰੇ ਨਾਲ, ਆ ਜਾਓ, ਆ ਜਾਓ, ਇੱਥੇ ਆ ਜਾਓ। ਓਕੇ, ਇਹ ਆਪਣਾ ਕਿ- ਕਿੱਥੋਂ ਤੋਂ ਕਿੱਥੇ?
ਇਹ ਖੋਜ ਚੱਕ ਤੋਂ ਗੋਲਾ ਤੇ ਗੋਲੇ ਤੋਂ ਗੋਲਾ,
ਗੋਲਾ ਟੂ ਗੋਲਾ ਸਰ।
ਕੋਸਕੀ ਚੱਕ ਤੋਂ ਗੋਲਾ ਤੇ
ਜਿਹਦੇ ਵਾਸਤੇ ਤੁਹਾਨੂੰ। ਹਾਂਜੀ, ਅੱਗੇ ਗੋਲੇ ਤੋਂ ਗੋਲਾ।
ਗੋਲਾ ਟੂ ਗੋਲਾ।
ਇਹ ਤੁਹਾਡੇ ਵਾਲਾ ਜਿਹੜਾ।
ਹਾਂਜੀ,
ਹਾਂ, ਕਿੰਨੇ ਸਾਲ ਬਾਅਦ ਬਣੀ ਹੈ?
ਇਹ ਪੰਜੀ ਸਾਲ ਬਾਅਦ।
ਬਹੁਤ ਟੁੱਟੀ ਸੜਕ ਹੈ ਸਰ, ਹੈ ਨਾ?
ਪੱਚੀ ਸਾਲ, ਪੱਚੀ ਸਾਲ ਬਾਅਦ ਕਰੀਏ ਜੀ। ਚਲੋ ਚਲੋ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ। ਤੇ ਇਹ ਹੈਗੀ ਆ ਤਿੰਨ ਪੁਆਇੰਟ ਕਿੰਨੀ ਹੈ?
ਸਾਢੇ ਤਿੰਨ ਕਿਲੋ।
ਸਾਢੇ ਤਿੰਨ ਕਿਲੋਮੀਟਰ। ਚਲੋ, ਤੇ ਠੇਕੇਦਾਰ ਕਿਹੜਾ?
ਠੇਕੇਦਾਰ ਤਾਂ ਬਣੀ।
ਤਪਣ। ਚਲੋ ਮੁਬਾਰਕਾਂ ਤੁਹਾਨੂੰ ਜੀ। ਹੈਂ,
ਬੜੀ ਮਿਹਨਤ ਕੀਤੀ ਜੀ।
ਹਾਂ, ਇੱਕ ਇਹ ਕਰਕੇ ਆਏ, ਇੱਕ ਤੁਹਾਡਾ ਪਿੱਛੇ ਆਪਣੇ।
ਫਲਾਰੂ ਕੋਟ ਇਹ ਆਪਣੇ ਕੋਟ ਫਟੀਆਂ
ਹਾਂ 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 ਹਾਂ, ਬਿਲਕੁਲ ਬਿਲਕੁਲ। ਇੱਕ ਤੁਹਾਡੀ ਜਿਹੜੀ ਉਹ ਦੋ ਤਿੰਨ ਸੜਕਾਂ ਹੋਰ ਨੇ ਉਧਰ।
ਦੱਸੀ ਤੁਸੀਂ ਨਿਆਲ ਵਾਲੀ ਵੀ ਹੈ।
ਨਹੀਂ, ਉਹ ਤੇ ਹੈਗੀ ਆ, ਇਹ ਜਿਹੜਾ ਜਿਹੜਾ ਇੱਥੋਂ ਖੋਜਕੀ ਚੱਕ ਤੋਂ ਗਿਆ ਜਿਹੜਾ
ਹਾਂਜੀ ਸਰ, ਸੱਤ ਸੜਕਾਂ ਇੱਧਰ ਪੈਂਦੀਆਂ,
ਆ ਸਿੰਬਲ ਗੁੱਲੀਆਂ, ਸਿੰਬਲ ਗੁੱਲੀਆਂ ਦੱਸਿਆ ਤੁਸੀਂ।
ਹੈ ਸਿੰਬਲ ਗੁੱਲੀਆਂ।
ਇੱਧਰ ਹੀ ਸੱਤ ਸੜਕਾਂ ਸਰ।
ਸੱਤ ਨਾ,
ਹਾਂਜੀ, ਸਾਰੀਆਂ ਤਕਰੀਬਨ ਉਹ ਜਿਹੜੀ ਆਪਣੀ ਬਲੋਤਰ ਵਾਲੀ ਉਹ ਛੱਡ ਕੇ ਉਹ ਛੱਡ ਕੇ ਨਾ, ਕਿਉਂਕਿ ਦੋ ਹਜ਼ਾਰ ਬਾਈ 'ਚ ਬਣੀ ਸੀ ਉਹ।
ਇੱਕ ਬਲੋਤਰ ਨੂੰ ਵੀ ਹੈ। ਹਾਂ, ਅੱਛਾ,
ਉਸ ਤੋਂ ਬਾਅਦ ਤਕਰੀਬਨ ਇਸ ਇਲਾਕੇ ਦੀਆਂ ਸਾਰੀਆਂ ਸੜਕਾਂ।
ਸਾਰੀਆਂ
ਉਹ ਦਰਾਂਗਲਿਆਂ ਦਾ ਡੇਰਾ ਵੀ ਹੈ, ਉਹ ਬੜਾ
ਹਾਂਜੀ, ਉਹ ਵੀ ਪੈਦਾ
ਉਹ ਵੀ
ਪੁਰਾਣਾ, ਉਹ ਮੇਰੀ ਮੇਰੀ
ਉਹ
ਹੈ, ਉਹ ਵੀ ਹੈ ਇੱਕ।
ਖਿੱਚਿਆ ਜੀ।
ਤਕਰੀਬਨ ਉਹ ਮੈਂ ਤੀਹ ਪੈਂਤੀ ਸਾਲ ਦੀ ਹੈ।
ਆਹੋ ਦੱਸਿਆ ਤੁਸੀਂ, ਉਹਦੇ ਬੜਾ
ਹਾਂ
ਉਹ ਬੜਾ
ਬੁਰਾ ਹਾਲ ਉਹਦੇ।
ਹਾਂ ਹਾਂ, ਉਹ ਵੀ ਹੈ।
ਪੁਰਾਣਾ ਹੋਣਾ, ਉਹ ਤੀਹ ਪੈਂਤੀ ਸਾਲ ਦਾ ਹੋਣਾ।
ਚਲੋ ਮੁਬਾਰਕਾਂ ਜੀ ਸਭ ਨੂੰ।
ਇੱਕ ਵਾਰੀ ਬਣੀ।
ਸਰ, ਇਲਾਕੇ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਲਗਾਤਾਰ ਸੜਕਾਂ ਦੇ ਜਿਹੜੇ ਉਹ ਨੀਂਹ ਪੱਥਰ ਰੱਖੇ ਜਾ ਰਹੇ ਨੇ। ਅੱਜ ਵੀ ਨੀਂਹ ਪੱਥਰ ਰੱਖਣ ਆਏ, ਕੀ ਕਰਾਂਗਾ?
ਬਿਲਕੁਲ, ਮੈਂ ਅੱਜ ਫੇਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਦੇ ਅੰਦਰ ਲਗਾਤਾਰ ਅ, ਜਿਹੜੇ ਰੋਡ ਅ, ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸਨ, ਜਿਹੜੇ ਵੀਹ ਵੀਹ, ਅਠਾਰਾਂ ਅਠਾਰਾਂ, ਪੰਦਰਾਂ ਪੰਦਰਾਂ ਸਾਲ ਤੋਂ ਅ, ਪੁਰਾਣੀਆਂ ਸਰਕਾਰਾਂ ਵੇਲੇ ਵੀ ਨਹੀਂ ਬਣ ਸਕੇ। ਸੋ ਉਹਨਾਂ ਅ, ਰੋਡਾਂ ਤੋਂ ਗੁਜ਼ਰਨਾ ਆਮ ਲੋਕਾਂ ਲਈ ਬੜਾ ਕਠਿਨ ਕੰਮ ਸੀਗਾ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰੋੜਾਂ ਰੁਪਏ ਸਾਨੂੰ ਇਹਨਾਂ ਰੋਡਾਂ ਦੇ ਨਿਰਮਾਣ ਲਈ ਦਿੱਤੇ ਆ। ਸੋ ਜਿਨ੍ਹਾਂ ਵਿੱਚੋਂ ਅੱਜ ਉਸੇ ਕੜੀ ਦੇ ਤਹਿਤ ਮੈਂ ਚਾਰ ਅ, ਰੋਡਾਂ ਦਾ ਉਦਘਾਟਨ ਕੀਤਾ। ਆਪਣੇ ਇੱਥੋਂ ਖੋਜਕੀ ਚੱਕ ਤੋਂ ਲੈ ਕੇ ਢਿੰਡਾ ਤੇ ਫਿਰ ਢਿੰਡੇ ਤੋਂ ਅ, ਢਿੰਡੇ ਤੱਕ, ਤੇ ਨਾਲ ਦੀ ਨਾਲ ਜਿਹੜਾ ਦੋਸਤਪੁਰ ਤੋਂ ਲੈ ਕੇ ਕੋਟ ਭੱਟੀਆਂ, ਕੋਟ ਪੰਨੂ, ਸੋ ਇੱਕ ਅ, ਜਿਹੜੀ ਉਹ ਮਾਨ ਨੰਗਲ ਤੋਂ ਲੈ ਕੇ ਖੁਸ਼ੀ ਨਗਰ ਤੱਕ ਸੰਨੀਆਂ, ਤੇ ਚੌਥੀ ਜਿਹੜੀ ਆ ਉਹ ਝੇਲਾ ਆਮਦਾ ਸਗਰਗੜ੍ਹ ਤੋਂ ਲੈ ਕੇ ਸੌੜੀਆਂ ਤੱਕ ਅੱਜ ਉੱਨੀ ਕਿਲੋਮੀਟਰ ਸੜਕਾਂ ਦਾ ਕੰਮ ਜਿਹੜਾ ਉਹ ਆਰੰਭ ਕਰਾਇਆ। ਸੋ ਇਹ ਤਿੰਨ ਕਰੋੜ ਸੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਨਿਰਮਾਣ ਕਾਰਜ ਹੋਣੇ ਆ। ਸੋ ਅ, ਮੈਂ ਸ਼ੁਕਰੀਆ ਅਦਾ ਕਰਦਾ ਆਪਣੇ ਪਿਆਰੇ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਖੁੱਲੇ ਮਨ ਦੇ ਨਾਲ ਭੋਆ ਹਲਕੇ ਨੂੰ ਅ, ਬੜਾ ਆਸ਼ੀਰਵਾਦ ਦਿੱਤਾ। ਸੋ ਅੱਜ ਵੀ ਅ, ਮਤਲਬ ਜਿਸ ਥਾਂ ਤੇ ਮੈਂ ਖੜਾ, ਇਹ ਪਿੰਡ ਵਾਸੀਆਂ ਨੇ ਦੱਸਿਆ ਵੀ ਪੱਚੀ ਸਾਲਾਂ ਬਾਅਦ ਇਹ ਸੜਕ ਦਾ ਨਿਰਮਾਣ ਕਾਰਜ ਜਿਹੜਾ ਉਹ ਅੱਜ ਆਰੰਭ ਹੋਇਆ। ਸੋ ਮੇਰੇ ਵੱਲੋਂ ਸਮੁੱਚੇ ਇਲਾਕਾ ਵਾਸੀਆਂ ਨੂੰ।